ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਬਰਨਾਲਾ ਟਰੈਕਟਰ ਮੰਡੀ ਤੇ, 17 nov 2025, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕੋਈ ਸਟੈਂਡਰਡ 450 DI, non power, ਕੱਟ ਮੇਸੇ, ਪੰਜਾਬ ਨੰਬਰ ਟਰੈਕਟਰ ਹੈ ਜੀ। 2009 ਮਾਡਲ ਟਰੈਕਟਰ, 3 ਲੱਖ 15 ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸੋਨਾਲੀਕਾ DI 60 RX ਜੀ, ਪਾਵਰ ਸਟੀਅਰਿੰਗ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਹੈਗੇ 70 ਪੈਸੇ, 11 ਮਾਡਲ ਟਰੈਕਟਰ ਹੈ ਜੀ ਇਹ। 3 ਲੱਖ 80 ਹਜ਼ਾਰ ਇਹਦਾ ਰੇਟ ਹੈ ਜੀ। ਸਾਈਡ ਗੇਅਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ DI 60, side gear, power steering, Punjab number tractor ਹੈ ਜੀ। ਟਰੈਕਟਰ ਦੇ ਟਾਇਰ ਹੈਗੇ ਨੇ ਜੀ 90 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਹੈ ਜੀ 23 ਮਾਡਲ ਟਰੈਕਟਰ, ਇਹਦੀ ਕੀਮਤ ਹੈ 7 ਲੱਖ 35 ਹਜ਼ਾਰ, 580 ਘੰਟੇ ਚੱਲਿਆ ਹੋਇਆ ਜੀ। ਨਾਲ ਖੜਾ ਜੌਂਡੀਅਰ 5310, ਹੁੱਡ ਵਾਲੀ ਛਤਰੀ ਲੱਗੀ ਹੋਈ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ, ਹੈਵੀ ਬੰਪਰ ਆ ਜੀ। ਪੰਜਾਬ ਨੰਬਰ ਹੈ ਜੀ, ਰਿਵਰਸ PTO, gear pro ਆ ਜੀ। 21 ਮਾਡਲ ਆ, 7 ਲੱਖ 98 ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜਾ ਕੁਬੋਟਾ ਜੀ MU 5502, ਪਿਛਲੇ ਟਾਇਰ ਨਵੇਂ ਨੇ, side gear, power steering, heavy bumper, double distributor ਜੀ। 2022 ਮਾਡਲ ਟਰੈਕਟਰ ਹੈ ਜੀ, 7 ਲੱਖ 55 ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ DI 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ, tyre ਚਾਰੇ ਬਿਲਕੁਲ ਨਵੇਂ ਨੇ ਜੀ। 23 ਮਾਡਲ ਟਰੈਕਟਰ ਹੈ, 6 ਲੱਖ 85 ਹਜ਼ਾਰ ਇਹਦਾ ਰੇਟ ਹੈ ਜੀ। ਇਸ ਨੂੰ ਸਵਰਾਜ ਦਿਖਾਉਣੇ ਜੀ 855 ਜੀ, 4 star, reverse PTO, power steering ਜੀ। ਪੰਜਾਬ ਨੰਬਰ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ ਨੇ ਜੀ ਮਤਲਬ 90 ਪੈਸੇ। 14 ਮਾਡਲ ਟਰੈਕਟਰ ਹੈ ਜੀ, 5 ਲੱਖ 75 ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ 60 ਇੰਟਰਨੈਸ਼ਨਲ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਬਈ, 99 ਮਾਡਲ ਹੈ ਜੀ ਇਹ, 2 ਲੱਖ 40 ਹਜ਼ਾਰ ਪ੍ਰਾਈਜ਼ ਹੈ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ। ਨਾਲ ਖੜਾ ਜੀ HMT 65 ਬਾਈ ਜੀ, HMT 65 ਬਾਈ ਜੀ, ਨੌਨ ਪਾਵਰ, ਸਾਈਡ ਗੇਅਰ, ਟਾਇਰ ਹੈਗੇ ਨੇ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 12 ਮਾਡਲ ਹੈ, 4,25,000 ਇਹਦਾ ਪ੍ਰਾਈਸ ਆ ਬਈ। ਪਾਵਰ ਕਰਵਾਇਆ ਹੋਇਆ ਵੀਰੇ, 65 ਬਾਈ। ਨਾਲ ਖੜਾ ਕੁਬੋਤਾ MU 5501 ਜੀ, double PTO, side gear, power steering ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ, 21 ਮਾਡਲ ਹੈ, 6,25,000 ਇਹਦਾ ਪ੍ਰਾਈਸ ਆ ਬਈ। ਨਾਲ ਖੜਾ ਜੀ 54.5 ਜੌਂਡੀਅਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 5405 ਜੌਂਡੀਅਰ ਜੀ। ਇਹ ਹੈ ਜੀ 21 ਮਾਡਲ, 7,85,000 ਇਹਦਾ ਪ੍ਰਾਈਸ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਸਾਈਡ ਗੇਅਰ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਤੇ ਇਹ ਹੈ ਜੀ 19 ਮਾਡਲ, 5,85,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਸਵਰਾਜ 744 FE ਜੀ, ਸੈਂਟਰ ਗੇਅਰ, ਕੱਟ ਮੇਸ ਜੀ, ਨੌਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰਿਓ, ਟਾਇਰ ਹੈਗੇ ਨੇ ਜੀ 50 ਪੈਸੇ। ਇਹ ਹੈ ਜੀ 2002 ਮਾਡਲ, ਇਹਦਾ ਪ੍ਰਾਈਸ ਹੈ ਜੀ 2,35,000 ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸਿੱਧੇ ਸੇ ਨੌਨ ਪਾਵਰ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਸੱਤ ਦੀ ਡੈਕ ਲੱਗਿਆ ਹੋਇਆ ਜੀ ਇਹਦਾ। ਇਹ ਹੈ ਜੀ ਕਿ 2005 ਮਾਡਲ ਜੀ, ਇਹ ਹੈ ਜੀ 2,65,000 ਪ੍ਰਾਈਜ਼। ਨਾਲ ਖੜਾ ਜੀ ਸੋਨਾਲੀਕਾ 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 50 ਪੈਸੇ ਜੀ। PB 2 ਜੀ। ਇਹ ਹੈ ਜੀ 14 ਮਾਡਲ ਟਰੈਕਟਰ ਜੀ, ਇਹਦਾ ਰੇਟ ਆ ਜੀ 5,10,000 ਜੀ। ਨਾਲ ਖੜਾ ਜੀ ਇਹਨੂੰ ਕਿਹਾ ਸਟੈਂਡਰਡ, ਡਬਲ ਕਲੱਚ ਹੈ ਜੀ ਇਹ, 475 ਹੈ ਜੀ ਸਟੈਂਡਰਡ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ, ਟਾਇਰ ਹੈਗੇ ਨੇ 90 ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ ਹੈਗਾ, ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 12 ਮਾਡਲ ਟਰੈਕਟਰ, 12 ਮਾਡਲ ਹੈ ਜੀ, 5,25,000 ਇਹਦਾ ਪ੍ਰਾਈਸ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸੋ ਓਰੀਜਨਲ ਹੈ ਜੀ, ਨਾਲ ਦੀ ਹੋਊ ਜੀ ਇਹਦੇ। ਨਾਲ ਖੜਾ ਨਿਊ ਹਾਲੈਂਡ 5500 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਹੈਗੇ 90 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, 12 ਮਾਡਲ, ਚੰਗਾ ਬਈ, 3,85,000 ਪ੍ਰਾਈਜ਼ ਹੈ ਜੀ। ਪ੍ਰੀਤ 6049 ਕੈਬਨ ਵਾਲਾ ਜੀ ਟਰੈਕਟਰ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ PB 19 ਜੀ। 12 ਮਾਡਲ ਟਰੈਕਟਰ ਹੈ ਜੀ। 5,60,000 ਇਹਦਾ ਪ੍ਰਾਈਜ਼ ਹੈ ਜੀ। ਤੇ ਕੈਬਨ ਲੱਗਿਆ ਹੋਇਆ ਜੀ। ਨਾਲ ਖੜਾ ਜੀ ਆਈਸ਼ਰ, ਆਈਸ਼ਰ 241, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨੌਨ ਪਾਵਰ, ਸੈਂਟਰ ਗੇਅਰ, 23 ਮਾਡਲ ਹੈ ਜੀ ਇਹ। 3,15,000 ਇਹਦਾ ਪ੍ਰਾਈਜ਼ ਹੈ ਜੀ ਇਨਕੇ। ਨਾਲ ਖੜਾ ਸਵਰਾਜ 855 FE ਜੀ, 4 star, reverse PTO, power steering, side gear, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਹੈ ਜੀ। 13 ਮਾਡਲ ਹੈ ਇਹ। 4,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 855 FE ਜੀ, 5 ਸਟਾਰ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ। ਐਂਪ ਲੱਗਿਆ ਹੋਇਆ। ਟਾਇਰ ਹੈਗੇ ਨੇ ਜੀ 60 ਪੈਸੇ। Centre gear, reverse PTO, double distributor, power steering, Punjab number tractor ਆ ਬਈ ਵੀ। ਇਹਦਾ ਮਾਡਲ ਹੈ ਜੀ 21, 6,68,000 ਪ੍ਰਾਈਜ਼ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ HMT 911 ਜੀ। ਗੁੱਡਈਅਰ ਦੇ ਟਾਇਰ ਨੇ ਟਾਇਰ। ਪੰਜਾਬ ਨੰਬਰ ਟਰੈਕਟਰ ਹੈ 911। ਟਾਇਰ ਹੈਗੇ ਨੇ ਜੀ 70 ਪੈਸੇ। 98 ਮਾਡਲ ਹੈ ਜੀ। 2,25,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 735 FE ਜੀ। ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਆ। 99 ਮਾਡਲ ਟਰੈਕਟਰ ਆ ਬਈ ਇਹ। 1,15,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੋਨਾਲੀਕਾ DI 60 ਜੀ, centre gear, non power, Haryana number tractor ਹੈ ਜੀ ਇਹ। ਇਹ 2003 ਮਾਡਲ ਜੀ। ਇਹ 2,65,000 ਪ੍ਰਾਈਜ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 50 ਪੈਸੇ। ਡੈਕ ਲੱਗਿਆ ਹੋਇਆ ਜੀ। ਤਿੰਨ ਮਾਡਲ, 2,65,000 ਪ੍ਰਾਈਜ਼। ਨਾਲ ਖੜਾ ਸਵਰਾਜ 735 FE ਜੀ। ਪਿਛਲੇ ਟਾਇਰ ਨੇ ਇਹਦੇ 12 4 28 ਦੇ ਜੀ, ਮੂਹਰਲੇ 616 ਦੇ ਜੀ। ਨੌਨ ਪਾਵਰ, ਕੱਟ ਮੇਸ ਹੈ ਜੀ, ਸੈਂਟਰ ਗੇਅਰ ਹੈ। 99 ਮਾਡਲ ਟਰੈਕਟਰ ਹੈ ਜੀ ਇਹ। 1,70,000 ਇਹਦਾ ਪ੍ਰਾਈਜ਼ ਹੈ ਜੀ। 2 ਸਟਾਰ ਜੀ, ਬਾਹਰ ਪੰਪ ਵਾਲਾ ਜੀ। ਨਾਲ ਖੜਾ ਸੋਨਾਲੀਕਾ ਇੰਟਰਨੈਸ਼ਨਲ 750 ਨੌਨ ਪਾਵਰ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, JK tyre ਨੇ। Side gear, ਇਹ ਪੰਜਾਬ ਨੰਬਰ ਹੈ ਜੀ, 7 ਮਾਡਲ ਹੈ, 2,98,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਮਾਲਵਾ belt, multi speed, reverse PTO, Super Max, double clutch, power steering, center gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 13 ਮਾਡਲ ਹੈ, 4,65,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 ਜੀ, FE 3 star, reverse PTO, non power, center gear, double distributor ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 70 ਪੈਸੇ ਜੀ। 14 ਦੇ ਟਾਇਰ ਨੇ ਜੀ, 14 9 28 ਦੇ। 11 ਮਾਡਲ ਹੈ ਜੀ ਇਹ, 4,15,000 ਦਾ ਪ੍ਰਾਈਸ ਹੈ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 750, non power, side gear, amp ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਦੇਖੋ ਟਾਇਰਾਂ ਦੀ ਕੰਡੀਸ਼ਨ, DI 750 Sonalika ਜੀ। ਇਹ ਹੈ ਜੀ 8 ਮਾਡਲ, 3,20,000 ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 744 FE ਜੀ, 2 ਸਟਾਰ, ਨੌਨ ਪਾਵਰ, ਕੱਟ ਮੇਸ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ 4 ਮਾਡਲ ਟਰੈਕਟਰ ਜੀ, 2,75,000 ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE 3 star, ਕੱਟ ਮੇਸ ਜੀ, ਨੌਨ ਪਾਵਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਹੈਗੇ ਨੇ ਇਹਦੇ, 7 ਮਾਡਲ ਹੈ, 3,35,000 ਪ੍ਰਾਈਸ ਹੈ ਜੀ। ਨਾਲ ਖੜਾ ਫੋਰਡ 3600, ਦੇਖੋ ਜੀ ਫੋਰਡ 3600, ਟਾਇਰ ਹੈਗੇ ਨੇ 70 ਪੈਸੇ, ਪੰਜਾਬ ਨੰਬਰ ਟਰੈਕਟਰ ਹੈ ਜੀ, 94 ਮਾਡਲ ਹੈ, 1,75,000 ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ 585 DI X plus ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 23 ਮਾਡਲ ਆ, 5,85,000 ਹੀ ਪ੍ਰਾਈਸ ਆ ਬਈ ਇਹਦਾ। ਲਓ ਬਈ, ਤੁਹਾਨੂੰ ਸੋਨਾਲੀਕਾ 750 ਇੰਟਰਨੈਸ਼ਨਲ ਦਿਖਾਉਣੇ ਆ ਬਈ। ਟਾਇਰ ਚਾਰੇ ਨਵੇਂ ਆ ਜੀ, ਸਾਈਡ ਗੇਅਰ ਹੈ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਹੈ। 7 ਮਾਡਲ ਟਰੈਕਟਰ ਆ ਬਈ ਇਹ। 7 ਮਾਡਲ ਟਰੈਕਟਰ ਆ, 2,85,000 ਬਈ ਇਹਦਾ ਰੇਟ ਆ। ਨਾਲ ਖੜਾ ਮੈਸੀ ਫਰਗੂਸਨ 9500, ਟਾਇਰ ਹੈਗੇ ਆ ਬਈ 50 ਪੈਸੇ ਮੂਹਰਲੇ ਦਾ। ਪਾਵਰ ਸਟੀਅਰਿੰਗ ਹੈ ਜੀ, ਹੈਵੀ ਵੇਟ ਹੈ ਜੀ, ਸਾਈਡ ਗੇਅਰ। ਮੈਸੀ 9500, 18 ਮਾਡਲ ਹੈ, 5,25,000 ਰੁਪਏ ਬਈ ਇਹਦੀ ਡਿਮਾਂਡ ਹੈ। ਪੰਜਾਬ ਨੰਬਰ ਹੈ, PB 03, double distributor ਲੱਗਿਆ ਹੋਇਆ ਵੀਰੇ। ਨਾਲ ਖੜਾ ਜੀ ਪ੍ਰੀਤ 6049, ਪ੍ਰੀਤ 6049 ਜੀ, 60 ਪੈਸੇ ਟਾਇਰ ਹੈ ਜੀ ਇਹਦਾ। ਪ੍ਰੀਤ 6049, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, 20 ਮਾਡਲ ਟਰੈਕਟਰ ਹੈ ਜੀ ਇਹ। 4,25,000 ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ, PB 29 ਜੀ। ਨਾਲ ਖੜਾ ਜੀ 911, 911 ਬਿਨਾਂ ਡੈਕ ਤੋਂ ਆ ਬਈ। ਟਾਇਰ ਹੈਗੇ ਨੇ ਘਸੇ ਹੋਏ ਨੇ ਜੀ, ਮੂਹਰਲੇ 50 ਪੈਸੇ ਨੇ। 87 ਮਾਡਲ ਟਰੈਕਟਰ ਆ ਬਈ 911, 2,15,000 ਰੁਪਏ ਡਿਮਾਂਡ ਆ ਵੀਰੇ ਇਹਦੀ। ਨਾਲ ਖੜਾ ਜੀ 963 FE 5 star ਜੀ, reverse PTO, power steering, side gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ, PB 19 Barnala ਜੀ। 18 ਮਾਡਲ ਟਰੈਕਟਰ ਹੈ ਜੀ, 5,75,000 ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਨਾਲ ਖੜਾ ਸਵਰਾਜ 855 ਜੀ, 4 ਸਟਾਰ, ਰਿਵਰਸ PTO, tyre ਇਹਦੇ ਚਾਰੇ ਨਵੇਂ ਆ, ਡਬਲ ਡਿਸਟ੍ਰੀਬਿਊਟਰ ਹੈ ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ, hood ਵਾਲੀ ਛਾਤੀ ਲੱਗੀ ਹੋਈ ਹੈ ਜੀ। 16 ਮਾਡਲ ਟਰੈਕਟਰ ਹੈ ਜੀ ਇਹ, 5,40,000 ਰੁਪਏ ਬਈ ਡਿਮਾਂਡ ਹੈ ਇਹਦੀ। ਨਾਲ ਖੜਾ ਜੀ ਸੋਨਾਲੀਕਾ 750, ਇੰਟਰਨੈਸ਼ਨਲ ਸੋਨਾਲੀਕਾ 750 ਸਿਕੰਦਰ ਹੈ ਜੀ। ਟਾਇਰ ਹੈਗੇ ਨੇ 50 ਪੈਸੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 20 ਮਾਡਲ ਟਰੈਕਟਰ ਹੈ ਜੀ ਇਹ, 5,65,000 ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਅਰਜਨ 605 DI ਜੀ। ਟਾਇਰ ਪਿਛਲੇ 50 ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਪਾਵਰ ਸਟੀਅਰਿੰਗ ਹੈ ਜੀ, ਡੈਕ ਲੱਗਿਆ ਹੈ ਜੀ। 2002 ਮਾਡਲ ਟਰੈਕਟਰ ਹੈ ਜੀ, 2,65,000 ਰੁਪਏ ਡਿਮਾਂਡ ਆ ਬਾਈ ਇਹਦੀ। ਨਾਲ ਖੜਾ ਜੀ ਸੋਨਾਲੀਕਾ DI 60 RX ਜੀ। ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਨਵੇਂ ਨੇ, ਸਾਈਡ ਗੇਅਰ ਹੈ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ। ਇਹ 11 ਮਾਡਲ ਟਰੈਕਟਰ ਹੈ ਜੀ, 2,90,000 ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ, PB 19 ਜੀ। ਨਾਲ ਖੜਾ ਸਵਰਾਜ 735 FE, tyre ਹੈਗੇ ਨੇ 50 ਪੈਸੇ।
ਇਹ 96 ਮਾਡਲ ਟਰੈਕਟਰ, 1,35,000 ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ 855 FE 2 star ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਇਹ 7 ਮਾਡਲ ਟਰੈਕਟਰ, 3,60,000 ਇਹਦਾ ਰੇਟ ਹੈ ਜੀ। MRF ਦੇ ਟਾਇਰ ਨੇ। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ 475 ਜੀ, ਨੌਨ ਪਾਵਰ, ਟਾਇਰ ਹੈਗੇ ਨਵੇਂ ਬਿਲਕੁਲ, 97 ਮਾਡਲ ਆ। 1,95,000 ਰੁਪਏ ਬਾਈ ਇਹਦੀ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਦਾ ਜੀ। JK ਦੇ ਟਾਇਰ ਨੇ, ਪਿਛਲੇ ਅਪੋਲੋ ਦੇ ਨੇ ਜੀ। Centre gear, non power, Punjab number ਜੀ। 2000 ਮਾਡਲ ਟਰੈਕਟਰ ਆ ਬਈ ਇਹ। ਇਹਦੀ ਕੀਮਤ ਆ 2,25,000 ਜੀ। ਨਾਲ ਖੜਾ ਜੀ ਸੋਨਾਲੀਕਾ 750, DI 750, Punjab number ਹੈ ਜੀ। ਪਿਛਲੇ ਟਾਇਰ 50 ਪੈਸੇ ਨੇ, ਮੂਹਰਲੇ 50 ਪੈਸੇ ਨੇ ਜੀ। ਇਹ 2002 ਮਾਡਲ ਆ, 2,30,000 ਰੁਪਇਆ ਬਾਈ ਇਹਦੀ ਡਿਮਾਂਡ ਆ ਜੀ।